ਪੰਜਾਬ 'ਚ ਕਹਿੰਦੇ ਕਿ ਸਿਆਸਤਦਾਨ ਨੂੰ ਜਾਂ ਸੀਐਮ ਬਣਨ ਦੇ ਲਈ ਦਸਤਾਰ ਜ਼ਰੂਰੀ ਹੈ, ਇਹ ਚਰਚਾ ਚੱਲਦੀ ਹੈ। ਦਸਤਾਰ ਤੁਸੀਂ ਵੀ ਸਜਾਣੀ ਸ਼ੁਰੂ ਕਰਤੀ ਹੈ।
ਮੈਂ ਪਹਿਲਾਂ ਬੰਨ੍ਹ ਲੈਂਦਾ ਸੀ ਔਰ ਸੈਕਿੰਡ ਕੀ ਚੀਜ਼ ਸੀਗੀ ਕਿ ਮੇਰੇ ਵਾਲ ਨਾ ਤੁਸੀਂ ਵੇਖੇ ਨੇ, ਤੁਹਾਡੇ ਵਾਂਗੂ ਨਹੀਂ ਗੇ ਮੇਰੇ ਵਾਲ, ਮੈਂ ਗੰਜਾ ਜਿਹਾ ਹੋ ਚੱਲਿਆ। ਤੇ ਜਿਵੇਂ ਜਿਵੇਂ ਸਫੇਦ ਦਾੜ੍ਹੀ ਆ ਜਾਂਦੀ, ਬੱਚੇ ਵੱਡੇ ਹੋ ਜਾਂਦੇ ਆ ਔਰ ਸਾਡੀਆਂ ਨਜ਼ਰਾਂ 'ਚ ਦਸਤਾਰ ਦੀ ਜੋ ਇੱਜ਼ਤ ਹੈ, ਮੈਨੂੰ ਲੱਗਿਆ ਮੈਂ ਹੁਣ ਇਹ ਟਾਈਮ ਆ ਗਿਆ, ਵਕਤ ਆ ਗਿਆ। ਔਰ ਬਲੀਵ ਮੀ, ਮੈਨੂੰ ਬਹੁਤ ਚੰਗਾ ਲੱਗਦਾ ਹੈ, ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਮੈਂ ਪਬਲਿਕ 'ਚ ਜਾਂਦਾ ਤੇ ਮੇਰੇ ਸਿਰ ਤੇ ਦਸਤਾਰ ਹੋਵੇ, ਇੱਕ ਅਜੀਬ ਕਿਸਮ ਦੀ ਰਿਸਪੈਕਟ ਆਉਂਦੀ ਹੈ। ਮੈਂ ਵੀ ਜਦੋਂ ਈਵਨ ਪਹਿਲੇ ਦਿਨਾਂ 'ਚ ਵੀ, ਹੁਣ ਵੀ ਜਦੋਂ ਕਿਸੇ ਨੂੰ ਵੇਖਣਾ ਔਰ ਉਹਨੇ ਦਸਤਾਰ ਸਜਾਈ ਹੋਈ ਹੈ, ਅਗਰ if he is ਸਿੱਖ, ਤਾਂ ਮੇਰੇ ਲਈ ਉਹਦੀ ਇੱਜ਼ਤ ਵੱਧ ਜਾਂਦੀ ਹੈ। ਬਲਕਿ ਤੁਸੀਂ ਬਲੀਵ ਕਰਿਓ ਜੀ, ਜਿਵੇਂ ਜਿਵੇਂ ਉਹ ਜ਼ਿਆਦਾ ਸਵਰੂਪ ਚ ਆਉਂਦਾ ਹੈ, ਦਾੜ੍ਹਾ ਪ੍ਰਕਾਸ਼ ਕੀਤਾ ਹੁੰਦਾ, ਹੋਰ ਇੱਜ਼ਤ ਵੱਧਦੀ ਹੈ।
ਨਹੀਂ, ਮੇਰਾ ਸਵਾਲ ਸੀ ਕਿ ਸਿਆਸਤ
ਨੋ ਨਹੀਂ, ਇਹਦਾ ਸਿਆਸਤ ਨਾਲ ਟੱਕਰ ਨਹੀਂਗਾ, ਸਿਆਸਤ ਨਾਲ ਟੱਕਰ ਹੁੰਦਾ
ਕਿਉਂਕਿ ਕਈਆਂ ਨੇ ਦਸਤਾਰ ਸਿਆਸਤ ਚ ਆ ਕੇ ਸਜਾ ਲਈ, ਤੇ ਬਹੁਤ ਸਾਰੇ ਤੁਸੀਂ ਦੇਖੇ ਹੋਣਗੇ।
ਬਹੁਤ ਸਾਰੇ ਕਿ ਸਾਰੇ ਹੀ ਇਹੋ ਜਿਹੇ ਨੇ, ਪਰ ਮਸਲਾ ਕੀ ਹੈ,
ਤੇ ਮਾਨ ਸਾਹਿਬ ਵੀ ਇਸੇ ਚੱਕਰ 'ਚ ਤਾਂ ਨਹੀਂ ਦਸਤਾਰ?
ਉਹਦੀਆਂ ਹਰਕਤਾਂ ਨਹੀਂ ਬਦਲੀਆਂ, ਦਸਤਾਰ ਸਜਾ ਕੇ ਵੀ ਉਵੇਂ ਰਿਹਾ।
ਨਹੀਂ, ਤੁਹਾਡੇ ਮਾਨ ਤੁਹਾਡਾ ਜ਼ਿਕਰ ਕਰ ਰਿਹਾ ਮਾਨ, ਤੁਸੀਂ ਮਾਨ ਨਾ, ਤੁਸੀਂ ਮਾਨ ਸਾਹਿਬ ਨਹੀਂ, ਤੁਹਾਡਾ ਜ਼ਿਕਰ ਕਰ ਰਹੇ ਹਾਂ ਕਿ ਤੁਸੀਂ ਵੀ ਇਸੇ ਕਰਕੇ ਤੇ ਨਹੀਂ ਕਿ ਇਲੈਕਸ਼ਨ ਦਾ ਸੋਚ ਰਿਹਾ, ਅਜੇ ਫੈਸਲਾ ਨਹੀਂ ਲਿੱਤਾ, ਸੋਸ਼ਲ ਐਕਟਿਵਿਸਟ ਹੋ ਗਏ ਹੋ ਮੁਕੰਮਲ ਤੌਰ ਤੇ 100%, ਪਹਿਲਾਂ ਪਾਰਟ ਟਾਈਮ ਸੀ ਤੇ ਹੁਣ ਦਸਤਾਰ ਵੀ ਸਜਾ ਲਈ, ਫਰੀਦਕੋਟ ਦੀ ਸੀਟ ਵੀ ਉਧਰ ਧਿਆਨ ਨਜ਼ਰ ਪੈ ਰਿਹਾ, ਤੇ ਕੀ ਦਸਤਾਰ ਜ਼ਰੂਰੀ ਹੈ ਇਸ ਕਰਕੇ?
ਅੱਛਾ ਮੇਰਾ, ਮੈਂ ਕਿਹਾ ਕਿਤੇ ਜਿਹੜੇ ਬਣ ਚੁੱਕੇ ਨੇ ਉਹਦੀ ਗੱਲ ਕਰ। ਨਹੀਂ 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 ਨਹੀਂ, ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦਾ। ਮੈਂ ਨਾ,
ਕਿਉਂਕਿ ਕਾਂਗਰਸ ਪਾਰਟੀ ਦੇ ਵੀ ਪ੍ਰਧਾਨ ਸਾਹਿਬ ਨੇ ਦਸਤਾਰ ਸਜਾਈ ਹੈ ਔਰ ਦਸਤਾਰ ਅਮੂਮਨ ਬਹੁਤ ਪਾਰਟੀਆਂ ਦੇ ਲੀਡਰ ਨੇ।
ਮੇਰਾ ਨਾ ਅਕੀਦਾ ਹੈ ਤੇ ਆਪਣੇ ਧਰਮ 'ਚ ਕਿੰਨੀ ਅਹਿਮੀਅਤ ਹੈ ਉਹਦੀ ਤੁਸੀਂ ਸਮਝਦੇ ਹੋ ਔਰ ਜ਼ਰੂਰੀ ਵੀ ਹੈ। ਵਰਨਾ ਮੈਂ ਇਹ ਕਹਿ ਦੇਣਾ ਸੀ ਜੀ ਇਹਨਾਂ ਨੇ ਆਹ ਕੁਛ ਕੀਤਾ ਮੈਂ ਨਹੀਂ ਕਰੂੰਗਾ, ਉਹ ਉਹਨਾਂ ਨਾਲ ਕੰਪੇਅਰ ਨਾ ਕਰਿਓ ਜੀ, ਹੱਥ ਜੋੜੇ ਉਹਨਾਂ ਨੂੰ। ਮੈਨੂੰ ਸਿਰਫ ਇੰਨੀ ਗੱਲ ਹੈ ਕਿ ਤੁਹਾਡੇ ਕਰਮਾਂ ਦੀ ਗੱਲ ਹੁੰਦੀ ਹੈ। ਜਦੋਂ ਮੈਂ ਦਸਤਾਰ ਨਹੀਂ ਸਜਾਉਂਦਾ ਸੀ, ਮੈਂ ਉਦੋਂ ਵੀ ਹਵਾਏਂ ਬਣਾਈ ਸੀ, ਮੈਂ ਉਦੋਂ ਵੀ ਗ੍ਰੈਜੂਏਸ਼ਨ ਛੱਡ ਕੇ ਮੈਨੂੰ ਬੰਬੇ ਜਾਣਾ ਪਿਆ ਸੀ। ਹੁਣ ਮੈਂ ਤੁਹਾਨੂੰ ਉਹ ਹਾਲਾਤ ਬਿਆਨ ਨਹੀਂ ਕਰ ਸਕਦਾ ਉਦੋਂ ਦੇ, ਉਦੋਂ ਪੂਰਾ ਖਾੜਕੂ ਦੌਰ ਸੀ। ਸੋ ਮੇਰੇ ਅੰਦਰ ਉਦੋਂ ਵੀ ਆਹੀ ਚੀਜ਼ਾਂ ਵਸਦੀਆਂ ਸੀ। ਮੈਂ ਗਦਾਰ ਵੀ ਬਣਾਈ ਸੀ, ਜਿਹਦੇ ਵਿੱਚ ਮੈਂ ਉਹ ਅਜੀਤ ਸਿੰਘ ਸੰਧੂ ਜਾਂ ਉਹ ਜਿਹੇ ਪੁਲਿਸ ਕਮਿਸ਼ਨ ਆਫੀਸਰਾਂ ਦਾ ਜ਼ਿਕਰ ਕੀਤਾ ਸੀ ਜਿਨ੍ਹਾਂ ਨੇ ਜਵਾਨੀ ਕੋਹ ਕੋਹ ਕੇ ਮਾਰੀ ਸੀ। ਮੈਂ ਉਦੋਂ ਵੀ ਮੋਟਰ ਮੀਟਰਾਂ ਦੀ ਬਣਾ ਕੇ ਆ ਜਿਹੜਾ ਹੈਗਾ ਜੋਕਰਨੁਮਾ ਬਾਬੇ ਜੀ, ਇਹਨਾਂ ਨੂੰ ਐਕਸਪੋਜ਼ ਕੀਤਾ ਸੀ। ਤਾਂ ਉਦੋਂ ਤਾਂ ਮੈਂ ਦਸਤਾਰ ਨਹੀਂ ਸਜਾਉਂਦਾ, ਪਰ ਮੇਰੇ ਕਰਮ ਉਹੀ ਸੀਗੇ ਜੋ ਹੋਣੇ ਚਾਹੀਦੇ ਇੱਕ ਸੱਚੇ ਸਿੱਖ ਦੇ ਤੇ ਸੱਚੇ ਪੰਜਾਬੀ ਦੇ, ਮੈਂ ਉਹ ਨਿਭਾਏ ਸੀਗੇ ਉਦੋਂ ਵੀ। ਸਿਰਫ ਐਡੀਸ਼ਨ ਸਰਦਾਰ ਦੇ ਤੌਰ ਤੇ, ਪੱਗ ਦੇ ਤੌਰ ਤੇ ਕਿਉਂ ਕੀਤਾ ਕਿ ਮੇਰੀ ਤਮੰਨਾ ਬੜੇ।